ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ।
ਸਿੱਖਿਆ ਮੰਤਰੀ daljit singh cheema ਛੱਡਣ ਕੁਰਸੀ, ਇਹ ਮੰਗ ਅੱਜ ਕਾਂਗਰਸੀਆਂ ਨੇ ਚੁੱਕੀ। amritsar 'ਚ ਅੱਜ ਕਾਂਗਰਸੀ ਵਰਕਰਾਂ ਦਾ ਗੁੱਸਾ ਸਿੱਖਿਆ ਮੰਤਰੀ daljit singh cheema ਖਿਲਾਫ ਫੁੱਟਿਆ ਤੇ ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ। ਪੰਜਾਬ 'ਚ ਦਸਵੀਂ ਦੇ ਮਾੜੇ ਨਤੀਜਿਆਂ ਲਈ congress ਨੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ, ਕਿਹਾ ਕਿ ਮਾੜੇ ਨਤੀਜੇ ਸਰਕਾਰ ਦੀਆਂ ਗਲਤ ਸਿੱਖਿਆ ਨੀਤੀਆਂ ਕਾਰਨ ਨੇ।
ਜਿਹੜਾ ਇਹ ਸਰਕਾਰੀ ਸਕੂਲਾਂ ਦਾ ਨਕਾਰਾਤਮਕ ਨਤੀਜਾ ਆਇਆ ਵਾ, ਇਹ ਇੱਕ ਸ਼ਰਮਨਾਕ ਆ ਪੰਜਾਬ ਦੇ education ਸਿਸਟਮ ਤੇ। ਚਾਹੇ ਪ੍ਰਕਾਸ਼ ਸਿੰਘ ਬਾਦਲ ਤੇ ਇਹ ਅਕਾਲੀ ਭਾਜਪਾ ਸਰਕਾਰ ਨਾ ਸ਼ੁਕਰਿਆਂ ਦੀ ਸਰਕਾਰ ਹੈ, ਤੇ ਅੱਜ ਤੱਕ ਜਿਹੜਾ ਵਾ ਸਰਕਾਰੀ ਸਕੂਲਾਂ ਦਾ ਜਿਹੜਾ ਨਤੀਜਾ ਏਡਾ ਮਾੜਾ ਨਹੀਂ ਸੀ ਆਇਆ ਕਿ ਅੱਜ ਪੈਂਤੀ ਪਰਸੈਂਟ ਸਾਡੇ ਬੱਚੇ ਫੇਲ ਹੋ ਗਏ। ਸਿਰਫ ਪਾਸ ਪਰਸੈਂਟ ਕਿੰਨੀ ਆ? ਤਰੇਹਠ, ਚੌਂਹਠ, ਪੈਂਹਠ ਪਰਸੈਂਟ। ਇਹ ਇਸ ਤੋਂ ਵੱਧ ਸ਼ਰਮਨਾਕ ਹੋਰ ਕੀ ਹੋ ਸਕਦਾ? ਅਸੀਂ ਇਸ ਨਤੀਜੇ ਨੂੰ ਕੰਡੈਮ ਕਰਦੇ ਹਾਂ, ਗਵਰਨਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ education ਮਿਨਿਸਟਰ ਨੂੰ ਇਮੀਡੀਏਟਲੀ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਸੈਕ ਕੀਤਾ ਜਾਵੇ, ਮੰਤਰੀ ਪਦ ਤੋਂ ਉਹਨਾਂ ਨੂੰ ਲਾਹਿਆ ਜਾਵੇ।